ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਜਿੱਧਰਲੇ ਪਾਸੇ ਸਾਡੇ ਬਾਦਲ ਸਾਹਿਬ ਪਿਆਰੇ
ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲੀ ਮੋਦੀ ਸਰਕਾਰ
ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ, ਮੋਦੀ ਸਰਕਾਰ
ਰਾਹੁਲ ਵਿੱਕੀ ਸਾਹਿਬ ਇੱਥੇ, ਰਾਜੇਸ਼ਵਰ 400 ਪਾਰ, ਮੋਦੀ ਸਰਕਾਰ ਆ ਗਏ ਜੀ, ਆ ਗਏ, ਭਾਰਤ ਵਾਲੇ ਆ ਗਏ।
ਸ਼ਰਮਾ ਜੀ, ਵਿਜੇ ਸ਼ਰਮਾ ਦੇਵਪ੍ਰਿਆ ਜੀ, ਵਿਜੇ ਸ਼ਰਮਾ ਕੌਣ ਸਾਰੇ ਵਾਲੇ ਪਾਸੇ ਆਓ, ਵਾਲੇ ਪਾਸੇ।
ਮੋਦੀ ਸਰਕਾਰ, ਮੋਦੀ, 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 BJP party, Modi, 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 Modi.
ਚੱਲ ਚੱਲ ਚੱਲ।
Side ਤੇ ਕਰ ਲਾ, ਸਾਈਡ ਤੇ ਗੱਡੀ। ਹੁਣ ਉਤਰਾਂ ਨਾ ਹੁਣੀ ਰੋਲੋ। ਭਾਰਤ ਮਾਤਾ ਕੀ ਜੈ! ਭਾਰਤੀ ਜਨਤਾ ਪਾਰਟੀ, ਭਾਰਤ ਮਾਤਾ ਕੀ।
ਹੈਲੋ
ਭਾਰਤੀ ਜਨਤਾ ਪਾਰਟੀ।
ਜਿੰਦਾਬਾਦ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ,
ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ।
ਬਾਬਾ
ਗਾਦੇ ਗਾਦੇ।
ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੰਡਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 750 ਕਿਸਾਨ ਸ਼ਹੀਦਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 450 ਕਿਸਾਨਾਂ ਦੇ ਕਤਲ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟਾਂ ਵਾਲੇ ਬਾਪੂ ਕਹਿੰਦੇ ਸਾਰ।
ਸਾਡੀ
ਸਾਡੇ ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ।
ਮੋਦੀ ਜੀ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ,
ਸਾਰਾ ਸ਼ਾਟ ਖਰਾਬ ਕਰੀ ਜਾਂਦਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ,
ਬਾਈ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਉਹ ਜਿਹਨੇ ਜਿਹਨੇ
ਮੋਦੀ, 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 ਮੋਦੀ।
ਉਹ ਸੋਨੀ ਮੰਗਲਾ ਹੀ ਨਹੀਂ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ।
ਮਿਹਨਤ ਕਸ਼ ਲੋਕੋ ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ। ਦੁਨੀਆ ਭਰ ਦੇ ਮਿਹਨਤ ਕਸ਼ ਲੋਕੋ ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ।
ਅਰੇ ਵੀ ਠੋਕੋ।
ਕੀ ਖੜੇ ਕਰ ਗਈ, ਕੀ ਕਹਿਣਾ ਤੂੰ?
ਬਲੌਰ ਸਿੰਘ ਜੀ, ਜਥੇਬੰਦੀ ਵੱਲੋਂ ਅੱਜ ਹੰਸਰਾਜ ਜੀ ਦਾ ਵਿਰੋਧ ਕੀਤਾ ਗਿਆ ਰੋਡ ਸ਼ੋਅ ਦਰਮਿਆਨ, ਕੀ ਕਹਿਣਾ ਚਾਹੋਗੇ?
ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ, ਕੇਂਦਰ ਦੀ ਮੋਦੀ ਸਰਕਾਰ ਨੇ ਕਿਸਾਨਾਂ ਨਾਲ ਬਹੁਤ ਵੱਡੇ ਵੱਡੇ ਧੱਕੇ ਕੀਤੇ ਹੈਗੇ ਆ। ਜਦੋਂ ਕੋਈ ਕਿਸਾਨਾਂ ਦੀ ਮੰਗ ਹੁੰਦੀ ਹੈ, ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣਾਉਣਾ ਹੋਵੇ, 750 ਦੇ ਲਗਭਗ ਕਿਸਾਨ ਸ਼ਹੀਦ ਹੋ ਗਏ, ਉਹਨਾਂ ਦੀ ਕੋਈ ਮੰਗ ਹੋਵੇ, ਲਖੀਮਪੁਰ ਖੀਰੀ ਦੀ ਘਟਨਾ ਦੀ ਕੋਈ ਮੰਗ ਹੋਵੇ, ਇਹਨਾਂ ਦੀ ਬਜਾਏ ਸਰਕਾਰ ਕਰਦੀ ਕੀ ਹੈਗੀ ਆ? ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸਰਕਾਰ ਬਣਾ ਜਾਂਦੀ ਹੈਗੀ ਆ ਤੇ ਮੁੜ ਕੇ ਜਿਹੜੇ ਹੈ ਇਹ ਭਾਜਪਾ ਵਾਲੇ ਦਿਸਦੇ ਨਹੀਂ। ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਲੋਕਾਂ ਨਾਲ ਵਾਅਦਾ ਕੀਤਾ ਸੀ 15-15 ਲੱਖ ਦਾ, ਲੋਕਾਂ ਨਾਲ ਵਾਅਦਾ ਕੀਤਾ ਸੀਗਾ 2 ਕਰੋੜ ਨੌਕਰੀਆਂ ਦੇਣ ਦਾ, ਕਿਸਾਨਾਂ ਨਾਲ ਵਾਅਦਾ ਕੀਤਾ ਸੀ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣਾਵਾਂਗੇ, ਪਰ ਸਾਰੇ ਵਾਅਦੇ ਜਿਹੜੇ ਹੈਗੇ ਆ ਇਹ ਖੋਖਲੇ ਨੇ। ਇਸ ਕਰਕੇ ਇੰਡੀਆ ਪੱਧਰ ਤੇ ਬਣੇ ਹੋਏ ਸੰਯੁਕਤ ਕਿਸਾਨ ਮੋਰਚੇ ਦੀ ਇਹ ਕਾਲ ਹੈਗੀ ਆ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦਾ ਜਿਹੜਾ ਹਰ ਥਾਂ ਚੋਣਾਂ ਵਿੱਚ ਵਿਰੋਧ ਕੀਤਾ ਜਾਊਗਾ। ਹੁਣ ਵੀ ਜਿਹੜੇ ਹੈਗਾ Hans Raj Hans ਦਾ ਵਿਰੋਧ ਕੀਤਾ ਹੈਗਾ, ਕੱਲ੍ਹ ਨੂੰ ਕੋਈ ਜਾਖੜ ਵਰਗਾ ਆਉਂਦਾ ਤਾਂ ਉਹਦਾ ਵੀ ਵਿਰੋਧ ਐਂ ਕੀਤਾ ਜਾਊਗਾ। ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅਸੀਂ ਕੀਤਾ ਤੇ ਇਹਨਾਂ ਨੂੰ ਚੇਤਾਵਨੀ ਹੈਗੀ ਆ ਕਿ ਅਸੀਂ ਇਹਨਾਂ ਨੂੰ ਸ਼ਹਿਰਾਂ ਤੇ ਪਿੰਡਾਂ ਵਿੱਚ ਵੜਨ ਨਹੀਂ ਦੇਵਾਂਗੇ।
ਹੰਸਰਾਜ ਨੇ ਤਾਂ ਫੁੱਲਾਂ ਦੀ ਵਰਖਾ ਕੀਤੀ ਹੈ ਜੀ ਤੁਹਾਡੇ ਤੇ।
ਇਹ ਇੱਕ ਨਾਟਕ ਹੈ, ਜਿਵੇਂ ਨਾਟਕਕਾਰ ਦਾ ਹੁੰਦਾ ਨਾ, ਅਗਲਾ ਗਾਲਾਂ ਵੀ ਕੱਢੀ ਜਾਵੇ, ਕੋਈ ਕਹਿੰਦਾ ਫੁੱਲ ਸਿੱਟ ਦਿਓ, ਇਹ ਨਾਟਕਕਾਰ ਹੈਗੇ। ਅਸੀਂ।